ਮੋਦੀ ਸਰਕਾਰ ਹਾਏ ਹਾਏ, ਹਾਏ ਹਾਏ ਹਾਏ, ਦੱਬ ਕੇ ਪਿੱਟੋ, ਹਾਏ ਹਾਏ, ਹਾਏ ਹਾਏ ਹਾਏ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ, ਹਾਏ ਹਾਏ ਹਾਏ। ਮੈਂ ਨਹੀਂ ਸੁਣਿਆ, ਹਾਏ ਹਾਏ, ਹਾਏ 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 ਹਾਏ। ਦੱਬ ਕੇ ਪਿੱਟੋ।
ਸਰ, ਅੱਜ ਦੇ ਪ੍ਰਦਰਸ਼ਨ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦਾ ਜੋ ਇਹ ਪ੍ਰਦਰਸ਼ਨ ਹੈ, ਹਿੰਦੁਸਤਾਨ Bharat ਬੰਦ ਦਾ ਸੱਦਾ ਹੈ। ਕਿਸਾਨ ਯੂਨੀਅਨਾਂ ਜੋ ਕਈ ਦਿਨਾਂ ਤੋਂ ਦਿੱਲੀ ਧਰਨਾ ਲਾਈ ਬੈਠੀਆਂ, ਆਪਣੇ ਖੇਤੀ ਕਾਨੂੰਨ ਜੋ ਬਣੇ ਹੋਏ ਆ, ਉਹਨਾਂ ਨੂੰ ਵਾਪਸ ਕਰਾਉਣ ਦੀ ਖਾਤਰ ਬੈਠੇ ਆ। ਮੋਦੀ ਸਰਕਾਰ ਜਿਹੜੀ, ਉਹਨਾਂ ਦੀ ਅਜੇ ਤੱਕ ਕੋਈ ਗੱਲਬਾਤ ਜੋ ਚੱਲਦੀ, ਉਹ ਕਿਸੇ ਸਿਰੇ ਨਹੀਂ ਲੱਗ ਰਹੀ। ਇਸ ਕਰਕੇ ਅੱਜ ਦਾ ਜਿਹੜਾ ਸੱਦਾ ਸੀਗਾ Bharat ਬੰਦ ਦਾ, ਇਹ ਕਿਸਾਨਾਂ ਵੱਲੋਂ ਦਿੱਤਾ ਗਿਆ ਸੀ। ਅਸੀਂ ਅੱਜ ਉਹਨਾਂ ਦੀ ਹਮਾਇਤ ਦੇ ਵਿੱਚ ਖੜ੍ਹੇ ਹਾਂ। ਮੈਂ ਬਤੌਰ ਇੰਟਕ ਪ੍ਰਧਾਨ ਪ੍ਰੀਤਮ ਸਿੰਘ ਬਰਾੜ, ਪ੍ਰਧਾਨ ਜ਼ਿਲ੍ਹਾ ਇੰਟਕ ਕੌਂਸਲ ਬਠਿੰਡਾ ਬੋਲ ਰਿਹਾ ਕਿ ਅੱਜ ਸਾਡਾ ਜੋ ਪ੍ਰੋਗਰਾਮ ਹਿੰਦੁਸਤਾਨ ਦੀਆਂ 10 ਟ੍ਰੇਡ ਯੂਨੀਅਨਾਂ ਵੱਲੋਂ ਸੱਦਾ ਸੀਗਾ ਕਿ Bharat ਬੰਦ ਦੇ ਵਿੱਚ ਕਿਸਾਨਾਂ ਦਾ ਜਿਹੜਾ ਮਦਦ ਕਰਨੀ ਹੈ। ਇਸ ਕਰਕੇ ਉਹਨਾਂ ਦੀ ਮਦਦ ਦੇ ਵਿੱਚ ਅੱਜ ਇਕੱਠੇ ਹੋਏ ਹਾਂ ਕਿ ਤਾਂ ਕਿ ਕਿਸਾਨਾਂ ਦਾ ਜਿਹੜਾ ਅਸੀਂ ਕਹਿੰਦੇ ਹਾਂ, ਮੋਦੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਜਿਹੜੇ ਖੇਤੀ ਕਾਨੂੰਨ ਹੈ, ਇਹ ਵਾਪਸ ਲਏ ਜਾਣ, ਤਾਂ ਕਿ ਇਹ ਜਿਹੜੀ ਸ਼ਾਂਤੀ ਹੈ, ਉਹ ਵਿਚਾਰੇ ਉੱਥੇ ਬੈਠੇ ਹੈ ਠੰਡ ਦੇ ਵਿੱਚ, ਉਹ ਆਪਣੇ ਆਪਣੇ ਘਰਾਂ ਨੂੰ ਆਉਣ। ਇਹੀ ਸਾਡੀ ਬੇਨਤੀ ਹੈ ਕਿ ਅੱਜ ਦਾ ਜਿਹੜਾ ਸਾਡਾ ਮੇਨ ਫੰਕਸ਼ਨ ਇਕੱਠੇ ਹੋਣ ਦਾ ਸੀਗਾ ਤੇ ਰੈਲੀ ਕਰਨ ਦਾ ਇਹ ਸੀ ਕਿ ਅਸੀਂ ਉਹਨਾਂ ਦੀ ਹਮਾਇਤ ਦੇ ਵਿੱਚ, ਕਿਸਾਨਾਂ ਦੀ ਹਮਾਇਤ ਦੇ ਵਿੱਚ ਆਏ ਹਾਂ।
ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ?
मैं सब जो हमारी किसान यूनियन आज जो 8 तारीख की बंद किए हुए हैं, उसकी बदौलत हम Punjab की महिला इंटक की तरफ से उस बंद को समर्थन करते हैं।
ਓਕੇ ਜੀ। ਹਾਂਜੀ ਮੈਡਮ।
ਹਾਂਜੀ, ਅੱਜ ਦਾ ਜਿਹੜਾ Punjab ਬੰਦ ਦਾ ਸੱਦਾ ਹੈ, ਅਸੀਂ ਸਾਰੇ ਉਸ ਨੂੰ ਸਮਰਥਨ ਦਿੰਦੇ ਹਾਂ। ਅਸੀਂ ਸਾਰੇ ਵੀ ਘਰੋਂ, ਆਪਦੇ ਘਰਾਂ ਚੋਂ ਸਾਰੀਆਂ ਲੇਡੀਜ਼ ਜੈਂਟਸ ਨਿਕਲ ਕੇ ਜਿਹੜਾ Punjab ਬੰਦ ਦਾ ਸੱਦਾ ਹੈ, ਉਸ ਨੂੰ ਕਾਮਯਾਬ ਕਰਦੇ ਹਾਂ, ਕਿਉਂਕਿ ਜਿਹੜੇ ਅੱਜ ਦੇ ਸਾਡੇ ਕਿਸਾਨ ਵੀਰ ਹੈ, ਉਹ ਦਿੱਲੀ ਧਰਨਿਆਂ 'ਤੇ ਬੈਠੇ ਨੇ ਅਤੇ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਜੇ ਸਾਨੂੰ ਵੀ, ਅਸੀਂ ਦਿੱਲੀ ਨੂੰ ਵੀ ਕੂਚ ਕਰਾਂਗੇ। ਕੁਛ ਵੀਰ ਭੈਣ ਸਾਡੇ ਇੱਥੇ ਦਿੱਲੀ ਜਿਹੜੇ ਪਹੁੰਚ ਚੁੱਕੇ ਨੇ, ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਵੀ ਜਾ ਕੇ ਆਈਏ, ਪਰ ਅਸੀਂ ਫਿਲਹਾਲ ਆਪਦੇ ਆਪਦੇ ਘਰਾਂ 'ਚ, ਆਪਦੇ ਆਪਦੇ ਸ਼ਹਿਰਾਂ 'ਚ ਰਹਿ ਕੇ ਜਿਹੜਾ ਅੱਜ Punjab ਬੰਦ ਦਾ ਸੱਦਾ ਹੈ, ਇਸ ਨੂੰ ਘਰੋਂ ਬਾਹਰ ਨਿਕਲ ਕੇ ਕਾਲੀਆਂ ਝੰਡੀਆਂ ਦਿਖਾ ਕੇ ਇਸ ਨੂੰ ਕਾਮਯਾਬ ਕਰਦੇ ਹਾਂ ਅਤੇ ਜਿਹੜਾ ਮੋਦੀ ਹੈ, ਉਸ ਦੇ ਖਿਲਾਫ ਅਸੀਂ ਉਸ ਮੋਦੀ ਨੂੰ ਮੁਰਦਾਬਾਦ ਕਹਿ ਕੇ, ਜਿਹੜਾ ਮੋਦੀ ਨੂੰ ਅੱਜ ਸਾੜ ਕੇ, ਅਸੀਂ ਮੋਦੀ ਦੇ ਖਿਲਾਫ ਜਾ ਕੇ ਜਿਹੜੇ ਮੋਦੀ ਨੂੰ ਰਿਕੁਐਸਟ ਵੀ ਕੀਤੀ, ਮੋਦੀ ਨੂੰ ਅੱਜ ਤੱਕ ਅਸੀਂ ਕਿੰਨਾ ਕੁਛ ਕਿਹਾ ਵੀ ਜਿਹੜੇ ਤੁਸੀਂ ਆਰਡੀਨੈਂਸ ਪਾਸ ਕੀਤੇ ਨੇ ਜਿਹੜੇ, ਇਹਨਾਂ ਨੂੰ ਰੱਦ ਕਰੋ। ਪਰ ਜਿਹੜਾ ਮੋਦੀ ਹੈ, ਉਹ ਇਸ ਤੇ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ। ਅੱਜ ਤੱਕ ਦੇ ਜਿਹੜੇ ਵੀ ਧਰਨੇ ਪ੍ਰਦਰਸ਼ਨ ਲੱਗੇ ਨੇ, ਜਿੰਨੇ ਵੀ ਰੈਲੀਆਂ ਹੋਈਆਂ ਨੇ, ਉਹਨਾਂ ਵਿੱਚ ਕਿੰਨੇ ਕਿਸਾਨ ਵੀਰ ਸ਼ਹਾਦਤ ਚੜ੍ਹ ਗਏ, ਵੀ ਉਹ ਜਿਹੜਾ ਸਾਡੇ ਇੱਕ ਇਤਿਹਾਸ ਦੇ ਵਿੱਚ ਦਰਜ ਹੋ ਜੂਗੀ ਵੀ ਮੋਦੀ ਦੇ ਕਰਕੇ ਸਾਡੇ ਜਿਹੜੇ Punjab ਦੇ ਕਿਸਾਨ ਹੈ, ਉਹਨਾਂ ਨੇ ਕਿੰਨੀਆਂ ਸ਼ਹਾਦਤਾਂ ਦਿੱਤੀਆਂ, ਉਹ ਸਾਡੇ ਇਤਿਹਾਸ ਦੇ ਵਿੱਚ ਲਿਖਿਆ ਜਾਊਗਾ। ਤੇ ਅਸੀਂ ਮੋਦੀ ਨੂੰ ਵਾਰ-ਵਾਰ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੇ ਤੁਸੀਂ ਕਿਸਾਨਾਂ ਦੇ ਖਿਲਾਫ ਆਰਡੀਨੈਂਸ ਪਾਸ ਕੀਤੇ ਨੇ, ਉਹਨਾਂ ਨੂੰ ਵਾਪਸ ਲਓ, ਉਹਨਾਂ ਨੂੰ ਰੱਦ ਕਰੋ। ਅਸੀਂ ਉਹਨਾਂ ਨੂੰ ਰੱਦ ਕਰਾਉਣ ਤੋਂ ਬਾਅਦ ਚਾਹੇ ਸਾਨੂੰ 6 ਮਹੀਨੇ, 2 ਮਹੀਨੇ, 4 ਮਹੀਨੇ, ਜਿੰਨਾ ਵੀ ਚਿਰ ਧਰਨਿਆਂ ਤੇ ਬਹਿਣਾ ਪਿਆ, ਅਸੀਂ ਬੈਠਾਂਗੇ।